ਚੋਣ ਦੇ ਨਤੀਜਿਆਂ ਨੇ ਇੱਕ ਸੰਕੇਤ ਜ਼ਰੂਰ ਦਿੱਤਾ। ਪਹਿਲੀ ਗੱਲ ਤਾਂ ਇਹ ਸੰਕੇਤ ਬੜਾ ਸਪਸ਼ਟ ਆ, ਤਰਨਤਾਰਨ ਦੀ ਇਲੈਕਸ਼ਨ ਨੇ, ਉਹ ਮਾਝੇ ਦੀ ਧਰਤੀ ਨੇ ਜਿਹੜਾ ਦਿੱਤਾ ਕਿ ਪੰਥ ਅਜੇ ਜਿਉਂਦਾ, ਪੰਥ ਅਜੇ ਜਾਗਦਾ, ਪੰਥ ਅਜੇ ਖਤਮ ਨਹੀਂ ਹੋਇਆ। ਤੇ ਦੂਜਾ ਸੰਕੇਤ ਇਹ ਆ ਕਿ ਜੇ ਪੰਥਕ ਧਿਰਾਂ ਇਕੱਠੀਆਂ ਹੋਣ, ਪੰਥਕ ਸੋਚ ਵਾਲੇ, ਪੰਥ ਵਿਚਾਰਧਾਰਾ ਵਾਲੇ ਔਰ ਪੰਜਾਬ ਦਾ ਭਲਾ ਚਾਹੁਣ ਵਾਲੇ ਸਹੀ ਮਾਇਨਿਆਂ ਵਿੱਚ ਇਕਜੁੱਟ ਇਕਸੁਰ ਹੋ ਜਾਣ, ਤਾਂ ਉਹਨਾਂ ਨੂੰ ਰਾਜ ਸੱਤਾ ਚ ਆਉਣ ਤੋਂ ਕੋਈ ਰੋਕ ਨਹੀਂ ਸਕਦਾ। ਜਦੋਂ ਅਕਾਲੀ ਦਲ ਇਕੱਠਾ ਸੀ ਤਾਂ ਰੂਲਿੰਗ ਪਾਰਟੀ ਨੂੰ ਹਰਾ ਕੇ ਸਾਡੇ ਉਮੀਦਵਾਰ ਜਿੱਤਦੇ ਰਹੇ ਆ। ਇਹ ਇਤਿਹਾਸ ਆ ਪੰਜਾਬ ਦਾ, ਭਾਵੇਂ ਖਡੂਰ ਸਾਹਿਬ ਉਦੋਂ ਬਾਈ ਇਲੈਕਸ਼ਨ ਸੀ। ਸੋ ਇਸ ਕਰਕੇ ਜੇ ਅੱਜ ਇੱਥੇ ਹਾਰ ਹੋਈ ਆ, ਉਹਦਾ ਵੱਡਾ ਕਾਰਨ ਇਹ ਆ ਕਿ ਸਾਡੀ ਅੱਡ ਅੱਡ ਫਟੇ ਹੋਏ ਆ, ਸਾਡੀ ਅੱਡ ਅੱਡ ਡਫਲੀ ਵੱਜ ਰਹੀ ਆ। ਤੇ ਅੱਜ ਵੀ ਜੇ ਸੁਹਿਰਦ ਨਾ ਹੋਏ, ਅੱਜ ਵੀ ਨਾ ਸਮਝਿਆ, ਤਾਂ ਫਿਰ ਭਵਿੱਖ ਵਿੱਚ ਵੀ ਇਹੀ ਹਾਲ ਹੋਏਗਾ।
Sukhbir badal ਨੂੰ ਕੁਝ ਦੇਣਾ ਚਾਹੋਗੇ ਸੰਦੇਸ਼?
ਹਾਂਜੀ, Sukhbir badal ਨੂੰ ਤਾਂ ਅਸੀਂ ਬਾਰ-ਬਾਰ ਇਹੀ ਕਹਿੰਦੇ ਆ ਵੀ ਅਕਾਲੀ ਵਰਕਰਾਂ ਨੂੰ ਬਚਾਉਣਾ, ਪੰਥ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ।
Sukhbir badal ਨੂੰ ਕੁਝ ਕਹਿਣਾ ਚਾਹੋਗੇ?
ਜੇ ਪੰਜਾਬ ਦਾ ਭਲਾ ਚਾਹੁੰਦੇ ਹੋ ਤਾਂ 2 ਤਰੀਕ ਨੂੰ ਜਿਹੜਾ ਵਰਡਿਕਟ ਆਇਆ ਸੀ ਉਹਤੇ ਆਪਾਂ ਅਮਲ ਕਰੀਏ ਔਰ ਪੰਥ ਨੂੰ ਇਕੱਠਾ ਕਰੀਏ, ਇੱਕ ਸਾਂਝੀ ਆਵਾਜ਼ ਪੰਥਕ ਧਿਰਾਂ ਦੀ ਬਣਾ ਕੇ ਪੰਜਾਬ ਦੇ ਮਸਲੇ ਹੱਲ ਕਰਾਈਏ, ਪੰਜਾਬ ਨੂੰ ਬਚਾਈਏ। ਮੈਂ ਇਹੀ ਕਹਿਣਾ ਵੀ ਇਹਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਮੁੜ ਆਉਣਾ ਨਹੀਂ ਕਿਹਾ ਜਾ ਸਕਦਾ। ਇਹ ਤਾਂ ਜਿਹੜਾ ਗਿਣਤੀ ਮਿਣਤੀ ਆ ਜਿਹੜੀ, ਉਹ ਤਾਂ ਹੈ ਉਮੀਦਵਾਰਾਂ ਕਰਕੇ। ਜਿੱਥੇ ਤੱਕ ਕਮਲਦੀਪ ਦੀ ਗੱਲ ਆ, ਮਨਦੀਪ ਦੀ ਸੌਰੀ, ਤੇ ਮਨਦੀਪ ਦਾ ਇਹ ਸਮਝ ਲਓ ਵੀ ਉਹ ਤਾਂ ਨਿਰੋਲ ਜਿਵੇਂ ਕਹਿੰਦੇ ਆਰਗੈਨਿਕ ਵੋਟਾਂ ਜਿਹੜੀਆਂ ਨੇ, ਵੀ ਨਾ ਤਾਂ ਕੋਈ ਪੈਸਾ, ਨਾ ਕੋਈ ਸ਼ਰਾਬ, ਨਾ ਕੋਈ ਹੋਰ ਸ਼ਕਤੀ, ਮਤਲਬ ਨਿਰੋਲ ਮਤਲਬ ਇੱਕ ਭਾਵੁਕ ਅਪੀਲ ਤੇ ਹੀ, ਇੱਕ ਜਜ਼ਬਾਤੀ ਤੌਰ ਤੇ, ਮਤਲਬ ਹਮਦਰਦੀ ਦੇ ਤੌਰ ਤੇ ਹੀ, ਜਾਂ ਇੱਕ ਇਹ ਕਹਿ ਲਓ ਇੱਕ ਆਪਣੀ ਵਿਚਾਰਧਾਰਾ ਦੇ ਤੌਰ ਤੇ ਹੀ, ਇੱਕ ਓਪਨ ਸੱਦੇ ਤੇ ਹੀ ਲੋਕਾਂ ਨੇ 20,000 ਦੇ ਨੇੜੇ ਵੋਟ ਪਾਤੀ। ਮਤਲਬ ਬਹੁਤ ਵੱਡੀ ਪ੍ਰਾਪਤੀ ਆ ਇਹ।
ਲੇਕਿਨ ਲੱਗਦਾ ਨਹੀਂ ਵੱਡੇ ਬਾਦਲ ਸਾਹਿਬ ਜਾਣ ਦੇ ਬਾਅਦ ਜਿਹੜਾ ਅਕਾਲੀ ਦਲ ਵੀ ਕਿਤੇ ਨਾ ਕਿਤੇ ਜਿਹੜਾ ਪਿੱਛੇ ਹਟ ਗਿਆ ਸੀਗਾ ਔਰ ਕਈ ਤਾਂ ਅਕਾਲੀ ਲੀਡਰ ਹੀ ਜਿਹੜੇ ਬੀਜੇਪੀ 'ਚ ਜਾ ਰਹੇ ਆ।
ਦੇਖੋ, ਵੈਸੇ ਜੋ ਨਿਘਾਰ ਆਇਆ ਪਿਛਲੇ ਸਮੇਂ ਵਿੱਚ ਅਕਾਲੀ ਦਲ ਦੀ ਸਾਰੀ ਪੋਜੀਸ਼ਨ 'ਚ, ਉਹਦਾ ਵੱਡਾ ਕਾਰਨ ਇਹ ਸੀ ਕਿ ਅਕਾਲੀ ਦਲ ਲੋਕਾਂ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਜਿਹੜੀਆਂ ਸਰਕਾਰ ਸਮੇਂ ਗਲਤੀਆਂ ਹੋਈਆਂ, ਲੋਕਾਂ ਨੇ ਉਹਨਾਂ ਨੂੰ ਉਹਨਾਂ ਦੀ ਅਕਾਲੀ ਦਲ ਦੀਆਂ ਕਾਰਵਾਈਆਂ ਨੂੰ ਚੰਗਾ ਨਹੀਂ ਸਮਝਿਆ। ਜਿਹੜੀਆਂ ਗਲਤੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਜਥੇਦਾਰ ਸਾਹਿਬਾਨ ਦੇ ਸਾਹਮਣੇ ਸਵੀਕਾਰ ਕੀਤੀਆਂ, ਉਹ ਗਲਤੀਆਂ ਦਾ ਹੀ ਨਤੀਜਾ ਕਿ ਲੋਕਾਂ ਨੇ ਵਾਰ-ਵਾਰ ਅਕਾਲੀ ਦਲ ਨੂੰ ਦਰਕਾਰਿਆ, ਵਾਰ-ਵਾਰ ਅਕਾਲੀ ਦਲ ਦਾ ਜਿਹੜਾ ਗ੍ਰਾਫ ਉਹ ਡਾਊਨ ਆਉਂਦਾ ਰਿਹਾ। ਤੇ ਉਹੀ ਕਾਰਨ ਸੀ ਕਿ ਅਕਾਲੀ ਦਲ ਦੀ ਪੋਜੀਸ਼ਨ ਕਮਜ਼ੋਰ ਹੋਈ।
ਕਿਤੇ ਨਾ ਕਿਤੇ ਅਕਾਲੀ ਦਲ ਨੂੰ ਜ਼ਰੂਰਤ ਮਹਿਸੂਸ ਹੋ ਰਹੀ ਹੈ ਕਿ ਬੀਜੇਪੀ ਨਾਲ ਗੱਠਜੋੜ ਹੋਵੇ ਤਾਂ ਹੀ ਕਮਬੈਕ ਹੋਏਗਾ ਪੰਜਾਬ ਦੇ ਵਿੱਚ, ਨਹੀਂ ਤਾਂ ਅਗਰ ਇਸ ਤਰ੍ਹਾਂ ਤਾਂ ਖੇਰੂ ਖੇਰੂ ਹੀ ਰਹਿਣ।
ਦੇਖੋ, ਤਰਨਤਾਰਨ ਦੇ ਇਲੈਕਸ਼ਨ ਦੇ ਨਤੀਜੇ ਤਾਂ ਇਹ ਕਹਿੰਦੇ ਆ ਵੀ ਜੇ ਪੰਥਕ ਧਿਰਾਂ ਹੀ ਇਕੱਠੀਆਂ ਹੋ ਜਾਣ, ਪੰਜਾਬ ਹਿਤੈਸ਼ੀ ਇਕੱਠੇ ਹੋ ਜਾਣ, ਤਾਂ ਵੀ ਰਾਜ ਆ ਸਕਦਾ। ਦੂਜੀ ਗੱਲ ਇਹ ਆ ਵੀ ਕਿਸੇ ਲਈ ਇਹ ਨਹੀਂ ਹੈ ਵੀ ਬੀਜੇਪੀ ਨਾਲ ਜਾਂ ਕਿਸੇ ਹੋਰ ਨਾਲ ਨਹੀਂ ਹੋ ਸਕਦਾ। ਸਾਡੀ ਜਿਹੜੀ ਪਹਿਲੀ ਸ਼ਰਤ ਕਹਿ ਲਓ, ਪ੍ਰਾਇਓਰਟੀ ਕਹਿ ਲਓ, ਪ੍ਰਾਥਮਿਕਤਾ ਜਿਹੜੀ ਆ, ਉਹ ਹੈ ਪੰਜਾਬ ਦੇ ਇਸ਼ੂਜ਼। ਅੱਜ ਪੰਜਾਬ ਦਾ ਰਾਜਨੀਤਿਕ, ਆਰਥਿਕ, ਸਮਾਜਿਕ ਤਾਣਾ ਬਾਣਾ ਬਹੁਤ ਉਲਝਿਆ ਵਾ ਔਰ ਬੜਾ ਚਿੰਤਾਜਨਕ ਆ। ਅੱਜ ਐਂ ਲੱਗਦਾ ਵੀ ਪੰਜਾਬ ਨੂੰ ਨਾ ਸੰਭਾਲਿਆ ਤਾਂ ਪੰਜਾਬ ਹੋਰ ਨਿਘਾਰ ਵੱਲ ਜਾਏਗਾ।
ਪੰਥ ਇਕੱਠੇ ਹੋਣ ਦੀ ਗੱਲ ਕਰ ਰਹੇ ਕਿ ਪੰਥ ਇਕੱਠਾ ਹੁੰਦਾ ਤੇ ਅਸੀਂ ਕੁਝ ਵੀ ਫਤਿਹ ਕਰ ਸਕਦੇ, ਪਰ ਪੰਥ ਇਕੱਠਾ ਹੋਏਗਾ ਕਿਵੇਂ?
ਜੇ ਨੀਤ ਸਾਫ਼ ਹੋਵੇ ਤਾਂ ਇੱਕ ਜੈਕਾਰੇ ਨਾਲ ਇਕੱਠਾ ਹੋ ਜਾਂਦਾ ਪੰਥ। ਜੇ ਨੀਤ ਬੇਈਮਾਨ ਹੋਵੇ ਤਾਂ ਜੋ ਮਰਜ਼ੀ ਯਤਨ ਕਰ ਲਓ, ਫਿਰ ਹੁੰਦਾ ਨਹੀਂ।
ਸਰ, ਉਹ ਤਾਂ ਧਰਮ ਨੂੰ ਲੈ ਕੇ ਤੁਸੀਂ ਗੱਲ ਕਰਤੀ ਨਾ ਕਿ ਧਰਮ ਨੂੰ ਲੈ ਕੇ, ਪਰ ਮੈਂ ਤਾਂ ਗੱਲ ਰਾਜਨੀਤਿਕ ਸਮੀਕਰਨ ਦੀ ਗੱਲ
ਰਾਜਨੀਤਿਕ ਸਮੀਕਰਨ ਦੀ ਵੀ ਇਹੀ ਆ, ਜੇ ਸਾਡੀ ਲੀਡਰਸ਼ਿਪ ਅਸਲੀਅਤ ਨੂੰ ਪਹਿਚਾਣ ਲੇ, ਜੇ ਸਾਡੀ ਲੀਡਰਸ਼ਿਪ ਵਰਕਰਸ ਦੀ ਨਬਜ਼ ਨੂੰ ਪਹਿਚਾਣ ਲੇ, ਜੇ ਸਾਡੀ ਲੀਡਰਸ਼ਿਪ ਮਹਿਸੂਸ ਕਰ ਲੇ ਵੀ ਪੰਜਾਬ ਨੂੰ ਬਚਾਉਣ ਲਈ ਮਤਲਬ ਪੰਥਕ ਏਕਤਾ ਜ਼ਰੂਰੀ ਆ, ਸਾਨੂੰ ਈਗੋਇਜ਼ਮ ਖਤਮ ਕਰਨਾ ਚਾਹੀਦਾ, ਸਾਨੂੰ ਵਖਰੇਵੇਂ ਖਤਮ ਕਰਨੇ ਚਾਹੀਦੇ ਆ, ਤਾਂ ਮੇਰਾ ਖਿਆਲ ਆ ਕੋਈ ਦੇਰ ਨਹੀਂ ਲੱਗ ਸਕਦੀ।
ਪਰ ਵਡਾਲਾ ਸਾਹਿਬ ਨੇ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਜਿਹੜੇ sukhbir badal ਨੇ ਉਹ ਆਪਣਾ ਹੱਟ ਛੱਡ ਦੇਣ ਤੇ ਪੰਥ ਇਕੱਠਾ ਹੁੰਦਾ ਨਜ਼ਰ ਆਉਂਦਾ ਹੈਗਾ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਜਿਹੜਾ ਉਹ ਪੰਥ ਇਕੱਠਾ
ਵਡਾਲਾ ਸਾਹਿਬ ਨੇ ਇਹੀ ਕਿਹਾ ਵੀ 2 ਤਰੀਕ ਦਾ ਵਰਡਿਕਟ ਆ ਜਿਹੜਾ, ਉਹ ਕਿਸੇ ਤੇ ਕੰਡੀਸ਼ਨ ਤਾਂ ਲਾਉਂਦਾ ਨਹੀਂ ਸੀ। ਉਹ ਤਾਂ ਵੈਸੇ ਹੀ ਬਹਾਨਾ ਬਣਾ ਲਿਆ ਨਾ ਵੀ ਹੁਣ ਉਹ ਕਹਿਣ ਵੀ ਅਕਾਲ ਤਖਤ ਦਖਲ ਨਹੀਂ ਦੇ ਸਕਦਾ। ਇਹ ਕੌਣ ਕਹਿ ਸਕਦਾ, ਕੌਣ ਸੁਣ ਸਕਦਾ, ਕਿਵੇਂ ਸੱਚ ਹੋ ਸਕਦਾ ਵੀ ਜੇ ਕੋਈ ਕਹੇ ਵੀ ਅਕਾਲੀ ਦਲ ਦੇ ਮਸਲੇ 'ਚ ਅਕਾਲ ਤਖਤ ਕਿਉਂ ਦਖਲ ਦਿੰਦਾ? ਅਕਾਲੀ ਤਾਂ ਨਹੀਂ ਇਹ ਕਹਿ ਸਕਦੇ, ਅਕਾਲੀਆਂ ਦਾ ਲੀਡਰ ਨਹੀਂ ਇਹ ਕਹਿ ਸਕਦਾ। ਤੇ ਪਰ ਉਹ ਇਸ ਗੱਲ ਤੇ ਕਹਿਣ ਵੀ ਅਕਾਲ ਤਖਤ ਕੌਣ ਹੁੰਦਾ ਦਖਲ ਦੇਣ ਵਾਲਾ, ਇਸੇ ਕਰਕੇ ਪੌੜਾ ਪਿਆ। ਜੇ ਅਕਾਲ ਤਖਤ ਦੀ ਵਰਡਿਕਟ ਨੂੰ ਖਿੜੇ ਮੱਥੇ ਪ੍ਰਵਾਨ ਕਰ ਲੈਂਦੇ ਤਾਂ ਮੇਰਾ ਖਿਆਲ ਹੈ ਪੰਥ ਇਕੱਠਾ ਹੀ ਸੀ, ਫਿਰ ਤਾਂ ਰੌਲਾ ਹੀ ਮੁੱਕਿਆ ਸੀ। ਸਾਡੇ ਤਾਂ ਅਸੀਂ ਤਾਂ ਯਤਨ ਕਰਦੇ ਹੀ ਆ, ਅਸੀਂ ਤਾਂ ਪਹਿਲਾਂ ਵੀ ਯਤਨ ਕਰ ਰਹੇ ਸੀ, ਸਾਡੇ ਯਤਨਾਂ ਦਾ ਉਹਨੇ ਬੁਰਾ ਮਨਾਇਆ। ਜਿਹੜੀਆਂ ਗੱਲਾਂ ਅਕਾਲ ਤਖਤ ਸਾਹਿਬ ਨੇ ਕਹੀਆਂ ਉਹੀ ਅਸੀਂ ਕਹੀਆਂ ਸੀ, ਤੇ ਸਾਡੀਆਂ ਗੱਲਾਂ ਦਾ ਉਹਨੇ ਬੁਰਾ ਮਨਾਇਆ, ਸਾਨੂੰ ਪਾਰਟੀ ਚੋਂ ਕੱਢਤਾ। ਅਸੀਂ ਅੱਜ ਵੀ ਇਹੀ ਕਹਿੰਦੇ ਆ ਵੀ ਅੱਜ ਵੀ ਪੰਥ ਦੇ ਭਲੇ 'ਚ, ਪੰਜਾਬ ਦੇ ਭਲੇ 'ਚ ਇਹੀ ਆ ਵੀ ਅਸੀਂ ਸਾਰੇ ਮਤਭੇਦ ਭੁਲਾ ਕੇ ਇਕੱਠੇ ਹੋਈਏ। ਔਰ
ਤਾਂ ਹੀ ਇਹ ਬਾਗੀ ਗੁੱਟ ਬਣਿਆ ਕਿ ਜੇ ਪਾਰਟੀ ਚੋਂ ਨਾ ਕੱਢਦੇ ਤੇ ਫਿਰ ਸਹੀ ਸੀ।
ਨੈਚੁਰਲੀ ਫਿਰ ਜੇ ਸਾਡੀ ਗੱਲ ਮੰਨੀ ਜਾਂਦੀ ਜਾਂ ਰਾਏ ਨਾਲ ਚੱਲਦੇ, ਫਿਰ ਪਾਰਟੀ ਦਫਾੜ ਕਿਉਂ ਹੁੰਦੀ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਪੰਜਾਬ ਦੀ ਸਿਆਸੀ ਰਾਜਨੀਤੀ ਦੇ ਬਦਲਦੇ ਸਮੀਕਰਨ ਨੂੰ ਲੈ ਕੇ ਅੱਜ ਅਸੀਂ ਹਾਜ਼ਰ ਹੋਏ ਹਾਂ ਔਰ ਇਸ ਸਮੇਂ ਸਾਡੇ ਨਾਲ ਮੌਜੂਦ ਨੇ chandu majra ਸਰ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ ਜਿਵੇਂ ਦੇ ਰਿਜ਼ਲਟ ਆਏ ਨੇ ਤੇ ਹੁਣ ਅਕਾਲੀ ਦਲ ਦਾ ਜਿਹੜਾ ਗ੍ਰਾਫ ਵੀ ਵਧਿਆ ਉਸ ਚੋਣਾਂ ਦੇ ਵਿੱਚ, ਤੇ ਕਿਤੇ ਨਾ ਕਿਤੇ ਜਿਹੜੇ sukhbir badal ਨੇ ਕਮਬੈਕ ਕਰਦੇ ਨਜ਼ਰ ਵੀ ਆ ਰਹੇ ਨੇ, ਤੇ ਕਿਵੇਂ ਦੇਖਦੇ ਹੋ ਕਿ ਅਕਾਲੀ ਦਲ ਨੂੰ ਲੈ ਕੇ ਕਿਵੇਂ ਦੀ ਹੁਣ ਅੱਗੇ ਸੋਚ ਹੈਗੀ ਹੈ ਪੰਥਕ ਦੀ ਹੋਵੇਗੀ?
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਤਰਨਤਾਰਨ ਦੀ ਇਲੈਕਸ਼ਨ ਦਾ ਜਿਹੜਾ ਨਤੀਜਾ ਨਾ, ਉਹ ਮਤਲਬ ਕਿਸੇ ਪਾਰਟੀ ਜਾਂ ਕਿਸੇ ਲੀਡਰ ਦੇ ਕਮਬੈਕ ਜਾਂ ਇਹ ਨਹੀਂ ਹੈ। ਅਸਲ ਮਾਇਨਿਆਂ ਵਿੱਚ ਇਹ ਚੋਣ ਦੇ ਵਿੱਚ ਤਾਂ ਦੋਵੇਂ, ਚਾਹੇ ਕੋਈ ਪਹਿਲੇ ਨੰਬਰ ਤੇ ਹੈ ਭਾਵੇਂ ਦੂਜੇ ਨੰਬਰ ਤੇ, ਉਮੀਦਵਾਰ ਜਿਹੜੇ ਨੇ ਉਧਾਰੇ ਲਏ ਹੋਏ ਸੀ, ਮਤਲਬ ਪਹਿਲੇ ਆਏ ਨੇ ਵੀ ਦੂਜੇ ਆਏ ਨੇ ਵੀ, ਇਹ ਉਮੀਦਵਾਰਾਂ ਦੀਆਂ ਵੋਟਾਂ ਨੇ, ਨਾ ਕਿ ਕਿਸੇ ਪਾਰਟੀ ਦੀਆਂ। ਸੋ ਇਹਦੇ ਤੇ ਕੋਈ ਮੱਲਾ ਮਾਰੇ, ਕੋਈ ਪਾਰਟੀ ਵਿਸ਼ੇਸ਼ ਕਹੇ, ਇਹ ਤਾਂ ਨਹੀਂ ਕਿਹਾ ਜਾ ਸਕਦਾ। ਪਰ ਇੱਕ ਗੱਲ ਜ਼ਰੂਰ ਆ, ਇਸ ਚੋਣ ਦੇ ਨਤੀਜਿਆਂ ਨੇ ਇੱਕ ਸੰਕੇਤ ਜ਼ਰੂਰ ਦਿੱਤਾ। ਪਹਿਲੀ ਗੱਲ ਤਾਂ ਇਹ ਸੰਕੇਤ ਬੜਾ ਸਪਸ਼ਟ ਆ, ਤਰਨਤਾਰਨ ਦੀ ਇਲੈਕਸ਼ਨ ਨੇ, ਉਹ ਮਾਝੇ ਦੀ ਧਰਤੀ ਨੇ ਜਿਹੜਾ ਦਿੱਤਾ ਕਿ ਪੰਥ ਅਜੇ ਜਿਉਂਦਾ, ਪੰਥ ਅਜੇ ਜਾਗਦਾ, ਪੰਥ ਅਜੇ ਖਤਮ ਨਹੀਂ ਹੋਇਆ। ਤੇ ਦੂਜਾ ਸੰਕੇਤ ਇਹ ਆ ਕਿ ਜੇ ਪੰਥਕ ਧਿਰਾਂ ਇਕੱਠੀਆਂ ਹੋਣ, ਪੰਥਕ ਸੋਚ ਵਾਲੇ, ਪੰਥ ਵਿਚਾਰਧਾਰਾ ਵਾਲੇ ਔਰ ਪੰਜਾਬ ਦਾ ਭਲਾ ਚਾਹੁਣ ਵਾਲੇ ਸਹੀ ਮਾਇਨਿਆਂ ਵਿੱਚ ਇਕਜੁੱਟ ਇਕਸੁਰ ਹੋ ਜਾਣ, ਤਾਂ ਉਹਨਾਂ ਨੂੰ ਰਾਜ ਸੱਤਾ ਚ ਆਉਣ ਤੋਂ ਕੋਈ ਰੋਕ ਨਹੀਂ ਸਕਦਾ।
ਤੇ ਕਿਵੇਂ ਦੇਖਦੇ ਹੋ ਕਿ ਜਿੱਦਾਂ ਹੁਣ ਅਕਾਲੀ ਦਲ ਵਾਰਿਸ ਪੰਜਾਬ ਦੇ ਉਹਨਾਂ ਵੱਲੋਂ ਕੈਂਡੀਡੇਟ ਖੜਨਾ, ਉਧਰੋਂ ਦੀ ਅਕਾਲੀ ਦਲ ਦਾ ਕੈਂਡੀਡੇਟ, ਜੇ ਪੰਥਕ ਇਕੱਠ ਹੁੰਦਾ ਜਾਂ ਇਕੱਠੀ ਹੁੰਦੀ ਪੰਥਕ, ਤੇ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਹੋਰ ਜਿਹੜਾ ਇੱਕ ਵਾਧਾ ਹੋ ਸਕਦਾ ਸੀਗਾ, ਉਹ ਰਿਜ਼ਲਟ ਜਿਹੜੇ ਸੀਗੇ ਉਹ ਕੁਝ ਵੱਖਰੇ ਨਜ਼ਰ ਆਣੇ?
100% ਦੀ ਜਿੱਤ ਹੁੰਦੀ, 100% ਜੇ ਸਾਰੀਆਂ ਧਿਰਾਂ ਇਕੱਠੀਆਂ ਹੁੰਦੀਆਂ ਤਾਂ ਰਿਜ਼ਲਟ ਜਿੱਤ ਵਿੱਚ ਹੋਣਾ ਸੀ, ਕੋਈ ਹਰਾ ਹੀ ਨਹੀਂ ਸੀ ਸਕਦਾ। ਅਕਾਲੀ ਦਲ ਜਦੋਂ ਇਕੱਠਾ ਸੀ, ਇੱਕ ਆਵਾਜ਼ ਸੀ, ਭਾਵੇਂ ਗਿੱਦੜਬਾਹੇ ਦੀ ਇਲੈਕਸ਼ਨ ਸੀ, ਭਾਵੇਂ ਅਜਨਾਲੇ ਦੀ ਇਲੈਕਸ਼ਨ ਸੀ, ਭਾਵੇਂ ਇੱਥੇ ਮੁੱਲਾਂਪੁਰ ਦਾਖੇ ਦੀ ਇਲੈਕਸ਼ਨ ਸੀ, ਜਦੋਂ ਅਕਾਲੀ ਦਲ ਇਕੱਠਾ ਸੀ ਤਾਂ ਰੂਲਿੰਗ ਪਾਰਟੀ ਨੂੰ ਹਰਾ ਕੇ ਸਾਡੇ ਉਮੀਦਵਾਰ ਜਿੱਤਦੇ ਰਹੇ ਆ। ਇਹ ਇਤਿਹਾਸ ਆ ਪੰਜਾਬ ਦਾ, ਭਾਵੇਂ ਖਡੂਰ ਸਾਹਿਬ ਉਦੋਂ ਬਾਈ ਇਲੈਕਸ਼ਨ ਸੀ। ਸੋ ਇਸ ਕਰਕੇ ਜੇ ਅੱਜ ਇੱਥੇ ਹਾਰ ਹੋਈ ਆ, ਉਹਦਾ ਵੱਡਾ ਕਾਰਨ ਇਹ ਆ ਕਿ ਸਾਡੀ ਅੱਡ ਅੱਡ ਫਟੇ ਹੋਏ ਆ, ਸਾਡੀ ਅੱਡ ਅੱਡ ਡਫਲੀ ਵੱਜ ਰਹੀ ਆ। ਤੇ ਅੱਜ ਵੀ ਜੇ ਸੁਹਿਰਦ ਨਾ ਹੋਏ, ਅੱਜ ਵੀ ਨਾ ਸਮਝਿਆ, ਤਾਂ ਫਿਰ ਭਵਿੱਖ ਵਿੱਚ ਵੀ ਇਹੀ ਹਾਲ ਹੋਏਗਾ। ਤਾਂ ਪੰਜਾਬ ਜਿਹੜੇ ਵਰਕਰ ਨੇ ਅਕਾਲੀ ਦਲ ਦੇ, ਉਹ ਨਿਰਾਸ਼ ਹੋਣਗੇ ਔਰ ਵਰਕਰਾਂ ਨੂੰ ਬਹੁਤ ਵੱਡਾ ਧੱਕਾ ਲੱਗੇਗਾ। ਔਰ ਮੈਂ ਸਮਝਦਾ ਇਹ ਵਰਕਰ ਨਾਲ ਬਹੁਤ ਵੱਡੀ ਜ਼ਿਆਦਤੀ ਹੋਏਗੀ ਜੇ ਅੱਜ ਵੀ ਸਾਡੀ ਲੀਡਰਸ਼ਿਪ ਸੁਹਿਰਦ ਹੋ ਕੇ ਲੋਕਾਂ ਦੇ ਵਰਡਿਕਟ ਨੂੰ ਨਹੀਂ ਪਹਿਚਾਣਦੀ ਜਾਂ ਉਹਦਾ ਧਿਆਨ ਨਹੀਂ ਦਿੰਦੀ।
ਤੇ ਕਿਵੇਂ ਦੇਖਦੇ ਹੋ ਕਿ sukhbir badal ਦਾ ਇੱਕ ਕਮਬੈਕ ਹੋਣਾ ਕਿਤੇ ਨਾ ਕਿਤੇ ਜਿਹੜਾ ਅਕਾਲੀ ਦਲ ਨੂੰ ਮੁੜ ਜੋੜਨ ਦੀ ਜਿਹੜੀ ਉਹਨਾਂ ਦੀ ਕੋਸ਼ਿਸ਼ ਚੱਲ ਰਹੀ ਹੈ, ਲੱਗ ਰਿਹਾ ਕਿ ਜੁੜ ਪਾ ਰਿਹਾ ਹੈਗਾ? ਕਿਉਂਕਿ ਅਕਾਲੀ ਦਲ ਤਾਂ ਹਜੇ ਬਹੁਤ ਹੀ ਹਿੱਸਿਆਂ 'ਚ ਵੰਡਿਆ ਪਿਆ।
ਨਹੀਂ, ਮੈਂ ਇਹੀ ਕਹਿਣਾ ਵੀ ਇਹਨੂੰ ਸੁਖਬੀਰ ਸਿੰਘ ਬਾਦਲ ਦਾ ਮੁੜ ਆਉਣਾ ਨਹੀਂ ਕਿਹਾ ਜਾ ਸਕਦਾ। ਇਹ ਤਾਂ ਜਿਹੜਾ ਗਿਣਤੀ ਮਿਣਤੀ ਆ ਜਿਹੜੀ, ਉਹ ਤਾਂ ਹੈ ਉਮੀਦਵਾਰਾਂ ਕਰਕੇ। ਜਿੱਥੇ ਤੱਕ ਕਮਲਦੀਪ ਦੀ ਗੱਲ ਆ, ਮਨਦੀਪ ਦੀ ਸੌਰੀ, ਤੇ ਮਨਦੀਪ ਦਾ ਇਹ ਸਮਝ ਲਓ ਵੀ ਉਹ ਤਾਂ ਨਿਰੋਲ ਜਿਵੇਂ ਕਹਿੰਦੇ ਆਰਗੈਨਿਕ ਵੋਟਾਂ ਜਿਹੜੀਆਂ ਨੇ, ਵੀ ਨਾ ਤਾਂ ਕੋਈ ਪੈਸਾ, ਨਾ ਕੋਈ ਸ਼ਰਾਬ, ਨਾ ਕੋਈ ਹੋਰ ਸ਼ਕਤੀ, ਮਤਲਬ ਨਿਰੋਲ ਮਤਲਬ ਇੱਕ ਭਾਵੁਕ ਅਪੀਲ ਤੇ ਹੀ, ਇੱਕ ਜਜ਼ਬਾਤੀ ਤੌਰ ਤੇ, ਮਤਲਬ ਹਮਦਰਦੀ ਦੇ ਤੌਰ ਤੇ ਹੀ, ਜਾਂ ਇੱਕ ਇਹ ਕਹਿ ਲਓ ਇੱਕ ਆਪਣੀ ਵਿਚਾਰਧਾਰਾ ਦੇ ਤੌਰ ਤੇ ਹੀ, ਇੱਕ ਓਪਨ ਸੱਦੇ ਤੇ ਹੀ ਲੋਕਾਂ ਨੇ 20,000 ਦੇ ਨੇੜੇ ਵੋਟ ਪਾਤੀ। ਮਤਲਬ ਬਹੁਤ ਵੱਡੀ ਪ੍ਰਾਪਤੀ ਆ ਇਹ। ਹਾਂਜੀ, ਕਿੱਥੇ ਦੂਜੀਆਂ ਧਿਰਾਂ ਨੇ ਪੈਸਾ ਵੀ ਵਰਤਿਆ, ਸ਼ਰਾਬ ਵੀ ਵਰਤੀ, ਹਰ ਸਾਧਨ ਵਰਤੇ ਤੇ ਇਕੱਲੇ ਇਕੱਲੇ ਘਰ ਕੋਲ ਚਾਰ ਚਾਰ ਗੇੜੇ ਲਾਏ, ਤੇ ਮਨਦੀਪ ਦੇ ਤਾਂ ਵਿਚਾਰੇ ਦੇ ਕਿਸੇ ਨੇ ਜਾ ਕੇ ਕਿਸੇ ਇੱਕ ਵੋਟਰ ਨੂੰ ਜਾਤੀ ਤੌਰ ਤੇ ਪਹੁੰਚ ਨਹੀਂ ਕੀਤੀ, ਸਿਰਫ ਸੜਕਾਂ ਤੇ ਮਤਲਬ ਇੱਕ ਜਲੂਸ ਹੀ ਕੱਢੇ ਨੇ, ਮੈਂ ਜਿਹੜੇ ਰੋਡ ਸ਼ੋਅ ਹੀ ਕੀਤੇ ਨੇ, ਮਤਲਬ ਕਿਸੇ ਪਰਸਨਲ ਵੋਟ ਨਾਲ ਟੱਚ ਨਹੀਂ ਹੋਏ, ਜਦੋਂ ਕਿ ਦੂਜੀਆਂ ਧਿਰਾਂ ਇੱਕ ਇੱਕ ਵੋਟ ਨੂੰ ਚਾਰ ਚਾਰ ਵਾਰੀ ਟੱਚ ਹੋਈਆਂ।
ਪਰ ਜੇ ਗੱਲ ਕੀਤੀ ਜਾਵੇ ਕਿਸਾਨੀ ਮੋਰਚੇ ਦੇ ਬਾਅਦ ਜਿਹੜਾ ਬੀਜੇਪੀ ਅਕਾਲੀ ਦਲ ਵੱਖਰਾ ਹੁੰਦਾ ਹੈ, ਜਦੋਂ ਵੱਡੇ ਬਾਦਲ ਸਾਹਿਬ ਸੀਗੇ, ਕਿਉਂਕਿ ਤੁਸੀਂ ਸੀਨੀਅਰ ਹੋ, ਤੁਸੀਂ ਉਹਨਾਂ ਦੇ ਨਾਲ ਰਹੇ ਹੋ, ਤੁਹਾਡੀ ਕਾਫੀ ਉਹਨਾਂ ਨਾਲ ਲੰਬੀ ਰਾਜਨੀਤੀ ਰਹੀ ਹੈਗੀ ਹੈ, ਲੇਕਿਨ ਲੱਗਦਾ ਨਹੀਂ ਵੱਡੇ ਬਾਦਲ ਸਾਹਿਬ ਜਾਣ ਦੇ ਬਾਅਦ ਜਿਹੜਾ ਅਕਾਲੀ ਦਲ ਵੀ ਕਿਤੇ ਨਾ ਕਿਤੇ ਜਿਹੜਾ ਪਿੱਛੇ ਹਟ ਗਿਆ ਸੀਗਾ ਔਰ ਕਈ ਤਾਂ ਅਕਾਲੀ ਲੀਡਰ ਹੀ ਜਿਹੜੇ ਬੀਜੇਪੀ 'ਚ ਜਾ ਰਹੇ ਹੈ।
ਦੇਖੋ, ਵੈਸੇ ਜੋ ਨਿਘਾਰ ਆਇਆ ਪਿਛਲੇ ਸਮੇਂ ਵਿੱਚ ਅਕਾਲੀ ਦਲ ਦੀ ਸਾਰੀ ਪੋਜੀਸ਼ਨ 'ਚ, ਉਹਦਾ ਵੱਡਾ ਕਾਰਨ ਇਹ ਸੀ ਕਿ ਅਕਾਲੀ ਦਲ ਲੋਕਾਂ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਜਿਹੜੀਆਂ ਸਰਕਾਰ ਸਮੇਂ ਗਲਤੀਆਂ ਹੋਈਆਂ, ਲੋਕਾਂ ਨੇ ਉਹਨਾਂ ਨੂੰ ਉਹਨਾਂ ਦੀ ਅਕਾਲੀ ਦਲ ਦੀਆਂ ਕਾਰਵਾਈਆਂ ਨੂੰ ਚੰਗਾ ਨਹੀਂ ਸਮਝਿਆ। ਜਿਹੜੀਆਂ ਗਲਤੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਜਥੇਦਾਰ ਸਾਹਿਬਾਨ ਦੇ ਸਾਹਮਣੇ ਸਵੀਕਾਰ ਕੀਤੀਆਂ, ਉਹ ਗਲਤੀਆਂ ਦਾ ਹੀ ਨਤੀਜਾ ਕਿ ਲੋਕਾਂ ਨੇ ਵਾਰ-ਵਾਰ ਅਕਾਲੀ ਦਲ ਨੂੰ ਦਰਕਾਰਿਆ, ਵਾਰ-ਵਾਰ ਅਕਾਲੀ ਦਲ ਦਾ ਜਿਹੜਾ ਗ੍ਰਾਫ ਉਹ ਡਾਊਨ ਆਉਂਦਾ ਰਿਹਾ, ਤੇ ਉਹੀ ਕਾਰਨ ਸੀ ਕਿ ਅਕਾਲੀ ਦਲ ਦੀ ਪੋਜੀਸ਼ਨ ਕਮਜ਼ੋਰ ਹੋਈ ਔਰ ਜਿਹੜੇ ਕਈ ਜਥੇਦਾਰ ਆ ਉਹ ਵੀ ਬੀਜੇਪੀ ਚਲੇ ਗਏ, ਜਿਨ੍ਹਾਂ ਬਾਰੇ ਕਦੇ ਸੋਚ ਵੀ ਨਹੀਂ ਸਕਦੇ ਕਿ ਬੀਜੇਪੀ 'ਚ ਵੀ ਜਾ ਸਕਦੇ ਆ। ਉਹਦਾ ਵੱਡਾ ਕਾਰਨ ਇਹ ਰਿਹਾ ਕਿ ਅਕਾਲੀ ਦਲ ਬਹੁਤ ਪਤਲਾ ਪੈ ਗਿਆ, ਕਮਜ਼ੋਰ ਪੈ ਗਿਆ।
ਬੀਜੇਪੀ ਤਾਂ ਵੱਧ ਗਈ ਨਾ ਪੰਜਾਬ 'ਚ, ਉਹਦਾ ਗ੍ਰਾਫ ਤਾਂ ਵੱਧ ਗਿਆ ਨਾ, ਪਿੰਡਾਂ 'ਚ ਵੀ ਚਲੀ ਗਈ ਬੀਜੇਪੀ ਤਾਂ।
ਦੇਖੋ, ਇਹ ਤਾਂ ਪਾਰਟੀਆਂ ਦੇ ਆਪਦੇ ਯਤਨ ਹੁੰਦੇ ਆ, ਕਦੇ ਪਾਰਟੀਆਂ ਵੱਧ ਜਾਂਦੀਆਂ, ਕਦੇ ਘੱਟ ਜਾਂਦੀਆਂ। ਬੀਜੇਪੀ ਵੱਲੋਂ ਮਤਲਬ ਆਪਣਾ ਯਤਨ ਆ, ਉਹ ਆਪਣਾ ਕੁਦਰਤੀ ਤੌਰ ਤੇ ਪਹਿਲਾਂ ਉਹ ਪੇਂਡੂ ਖੇਤਰ ਜਿਹੜਾ ਉਹਨਾਂ ਕੋਲ ਬੰਦ ਸੀ ਕਿਉਂਕਿ ਅਕਾਲੀ ਦਲ ਕੋਲ ਸੀ, ਤੇ ਜਦੋਂ ਅਕਾਲੀ ਦਲ ਦੇ ਨਾਲ ਨਾਤਾ ਟੁੱਟ ਗਿਆ, ਕੁਦਰਤੀ ਤੌਰ ਤੇ ਉਹਨਾਂ ਲਈ ਉਹ ਓਪਨ ਹੋ ਗਿਆ ਗਰਾਊਂਡ, ਤੇ ਉਹਨਾਂ ਨੇ ਕੁਦਰਤੀ ਤੌਰ ਤੇ ਉੱਥੇ ਆਪਣੇ ਪੈਰ ਪਸਾਰਨੇ ਸੀ, ਤੇ ਅਕਾਲੀ ਦਲ ਨੇ ਸ਼ਹਿਰਾਂ 'ਚ ਵਸਾਰੇ ਆ। ਜੇ ਬੀਜੇਪੀ ਨੇ ਪਿੰਡਾਂ 'ਚ ਵਸਾਰੇ ਆ ਤਾਂ ਅਕਾਲੀ ਦਲ ਨੇ ਸ਼ਹਿਰਾਂ 'ਚ ਵਸਾਰੇ ਆ, ਤੇ ਕੁਦਰਤੀ ਤੌਰ ਤੇ ਜਿਹੜੇ ਬੰਦ ਖੇਤਰ ਸੀ ਉਹ ਖੁੱਲ੍ਹੇ ਆ ਹੁਣ ਇੱਕ ਦੂਜੇ ਲਈ।
ਪਰ ਤੁਹਾਨੂੰ ਨਹੀਂ ਲੱਗਦਾ ਹੈਗਾ ਇਹ ਕਿ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਜ਼ਰੂਰਤ ਮਹਿਸੂਸ ਹੋ ਰਹੀ ਹੈ ਕਿ ਬੀਜੇਪੀ ਨਾਲ ਗੱਠਜੋੜ ਹੋਵੇ ਤਾਂ ਹੀ ਕਮਬੈਕ ਹੋਏਗਾ ਪੰਜਾਬ ਦੇ ਵਿੱਚ, ਨਹੀਂ ਤਾਂ ਅਗਰ ਇਸ ਤਰ੍ਹਾਂ ਤਾਂ ਖੇਰੂ ਖੇਰੂ ਹੀ ਰਹਿਣ?
ਦੇਖੋ, ਤਰਨਤਾਰਨ ਦੇ ਇਲੈਕਸ਼ਨ ਦੇ ਨਤੀਜੇ ਤਾਂ ਇਹ ਕਹਿੰਦੇ ਆ ਵੀ ਜੇ ਪੰਥਕ ਧਿਰਾਂ ਹੀ ਇਕੱਠੀਆਂ ਹੋ ਜਾਣ ਪੰਜਾਬ ਹਿਤੈਸ਼ੀ ਇਕੱਠੇ ਹੋ ਜਾਣ ਤਾਂ ਵੀ ਰਾਜ ਆ ਸਕਦਾ। ਦੂਜੀ ਗੱਲ ਇਹ ਆ ਵੀ ਕਿਸੇ ਲਈ ਇਹ ਨਹੀਂ ਹੈ ਵੀ ਬੀਜੇਪੀ ਨਾਲ ਜਾਂ ਕਿਸੇ ਹੋਰ ਨਾਲ ਨਹੀਂ ਹੋ ਸਕਦਾ। ਸਾਡੀ ਪਹਿਲੀ ਸ਼ਰਤ ਕਹਿ ਲਓ, ਪ੍ਰਾਇਓਰਟੀ ਕਹਿ ਲਓ, ਪ੍ਰਾਥਮਿਕਤਾ ਜਿਹੜੀ ਆ ਉਹ ਹੈ ਪੰਜਾਬ ਦੇ ਇਸ਼ੂਜ਼। ਅੱਜ ਪੰਜਾਬ ਦਾ ਰਾਜਨੀਤਿਕ, ਆਰਥਿਕ, ਸਮਾਜਿਕ ਤਾਣਾ ਬਾਣਾ ਬਹੁਤ ਉਲਝਿਆ ਵਾ ਔਰ ਬੜਾ ਚਿੰਤਾਜਨਕ ਆ। ਅੱਜ ਐਂ ਲੱਗਦਾ ਵੀ ਪੰਜਾਬ ਨੂੰ ਨਾ ਸੰਭਾਲਿਆ ਤਾਂ ਪੰਜਾਬ ਹੋਰ ਨਿਘਾਰ ਵੱਲ ਜਾਏਗਾ। ਪੰਜਾਬ ਦੇ ਜਿਹੜੇ ਆਰਥਿਕ ਸਰੋਤ ਆ ਨਾ, ਉਹ ਬਿਲਕੁਲ ਬੰਦ ਹੋ ਗਏ, ਬਿਲਕੁਲ ਆਰਥਿਕ ਸਾਧਨ ਕੋਈ ਨਜ਼ਰ ਨਹੀਂ ਆ ਰਿਹਾ। ਪੰਜਾਬ ਨੂੰ ਆਪਣੇ ਸਾਧਨ ਮੋਬਿਲਾਈਜ਼ ਕਰਨ ਲਈ, ਖਾਸ ਤੌਰ ਤੇ ਸਾਡਾ ਵਪਾਰ ਜਿਹੜਾ ਹੈ ਉਹ ਯੂਰਪੀਅਨ ਕੰਟਰੀ ਨੂੰ ਖੋਲ੍ਹਣ ਲਈ ਸਾਨੂੰ ਵਾਹਗਾ ਬਾਰਡਰ, ਹੁਸੈਨੀਵਾਲਾ ਬਾਰਡਰ ਜਿਹੜੇ ਨੇ ਵਪਾਰ ਲਈ ਖੋਲ੍ਹਣ ਲਈ ਮਤਲਬ ਦਬਾਅ ਪਾਉਣਾ ਪਊਗਾ, ਕਿਉਂਕਿ ਸਾਡੇ ਕੋਲ ਤਾਂ ਬੰਦਰਗਾਹ ਕੋਈ ਨਹੀਂ ਹੈ। ਬਲਕਿ ਐਡੀ ਜਾਤੀ ਆ ਵੀ ਜਿਹੜੀਆਂ ਸਮੁੰਦਰੀ ਰਸਤੇ ਵਸਤੂਆਂ ਜਾਂਦੀਆਂ ਉਹ ਸੜਕ ਰਾਹੀਂ ਬੰਦ ਕਰੀਆਂ ਵੀ ਉਹਨਾਂ 'ਚੋਂ।
ਪਰ ਉਹ ਦੋਨੋਂ
ਜੇ ਸਮੁੰਦਰ ਰਾਹੀਂ ਜਿਹੜੀਆਂ ਵਸਤੂਆਂ ਜਾ ਸਕਦੀਆਂ ਤੇ ਸੜਕ ਰਾਹੀਂ ਕਿਉਂ ਨਹੀਂ ਜਾ ਸਕਦੀਆਂ? ਉਹ ਮਤਲਬ ਸੜਕ ਰਾਹੀਂ ਕੇਵਲ 150 ਬੱਸ ਤੋਂ 133 ਤੇ ਸਮੁੰਦਰ ਰਾਹੀਂ ਮੇਰਾ ਖਿਆਲ 400-500 ਚੀਜ਼ਾਂ ਜਾ ਸਕਦੀਆਂ। ਸੋ ਇਸ ਕਰਕੇ ਸਾਡੀ ਇਹ ਮਤਲਬ ਸਭ ਤੋਂ ਪਹਿਲੀ ਗੱਲ ਆ ਕਿ ਪੰਜਾਬ ਦੀ ਆਰਥਿਕ ਸਥਿਤੀ ਸੁਧਾਰਨ ਲਈ ਯੂਰਪੀਅਨ ਕੰਟਰੀ ਨੂੰ ਵਪਾਰ ਖੋਲ੍ਹਿਆ ਜਾਵੇ ਤੇ ਵਾਹਗਾ ਬਾਰਡਰ ਜਿਹੜਾ ਹੈ ਉਹ ਵਪਾਰ ਲਈ ਚਾਲੂ ਕੀਤਾ ਜਾਵੇ, ਜਿਹਦੇ ਨਾਲ ਪੰਜਾਬ ਦੀ ਆਰਥਿਕ ਹਾਲਤ ਸੁਧਰ ਸਕਦੀ ਹੈ।
ਸਰ, ਉਹ ਕਿਵੇਂ ਚਾਲੂ ਹੋਊਗਾ? ਦੋਨੋਂ ਦੇਸ਼ਾਂ 'ਚ ਡਿਫਰੈਂਸਸ ਬਹੁਤ ਨੇ ਬੜੀਆਂ, ਕਿਉਂਕਿ ਪਿੱਛੇ ਜਿਵੇਂ ਵਾਰ ਹੋਈ ਸੀਗੀ ਉਸ ਦੇ ਬਾਅਦ ਤਾਂ
ਦੇਖੋ ਦੇਖੋ ਅਮਰੀਕਾ ਵਰਗੇ ਮੁਲਕ ਨਾਲ ਜੇ ਹਿੰਦੁਸਤਾਨ ਆਪਣਾ ਡਟ ਕੇ ਸਟੈਂਡ ਲੈ ਸਕਦਾ ਰਸ਼ੀਆ ਨਾਲ ਵਪਾਰ ਚਾਲੂ ਰੱਖਣ ਲਈ, ਤਾਂ ਫਿਰ ਪਾਕਿਸਤਾਨ ਨਾਲ ਮਸਲਾ ਵੀ ਸੌਰਟ ਆਊਟ ਹੋ ਸਕਦਾ।
ਜੀ, ਪਰ ਪਾਕਿਸਤਾਨ ਤੋਂ ਤਾਂ ਲਗਾਤਾਰ ਇੰਡੀਆ ਦੇ ਵਿੱਚ ਘੁਸਪੈਠ ਵੀ ਤਾਂ ਕੀਤੀ ਜਾਂਦੀ ਹੈ, ਸਾਡੇ ਕਈ ਜਿਹੜੇ ਸੈਨਿਕ ਸ਼ਹੀਦ ਕਰ ਦਿੱਤੇ ਜਾਂਦੇ ਆ।
ਇਹ ਜਿਹੜੇ ਇਸ਼ੂਜ਼ ਨੇ, ਅਗਰ ਵਾਜਪਾਈ ਸਾਹਿਬ ਦੇ ਟਾਈਮ ਉਹੀ ਆਹੀ ਹਿੰਦੁਸਤਾਨ ਸੀ, ਉਹੀ ਪਾਕਿਸਤਾਨ ਸੀ, ਤੇ ਜਦੋਂ ਕਿੰਨਾ ਸੁਖਾਵਾਂ ਪ੍ਰਬੰਧ ਹੋ ਗਿਆ ਸੀ, ਕਿੰਨੇ ਸੁਖਾਵੇਂ ਹਾਲਾਤ ਹੋ ਗਏ ਸੀ। ਜੇ ਇਮਾਨਦਾਰੀ ਨਾਲ ਦੋਨੇ ਸਰਕਾਰਾਂ ਯਤਨ ਕਰਨ ਤਾਂ ਸੁਹਿਰਦ ਹੋਣ, ਤਾਂ ਮੁੜ ਕੇ ਫਿਰ ਉਹੀ ਹਾਲਾਤ ਬਣ ਸਕਦੇ।
ਪਰ ਮੈਂ ਇਹ ਜਾਣਨਾ ਚਾਹੁੰਦਾ, ਪੰਥ ਕਿਵੇਂ ਸਰ ਇਕੱਠਾ ਹੋਏਗਾ? 27 ਦੀ ਚੋਣਾਂ 'ਚ ਸਿਰਫ ਸਵਾ ਸਾਲ ਰਹਿ ਗਿਆ ਹੈਗਾ ਆ। ਅਕਾਲੀ ਦਲ ਜਿਹੜਾ ਕਈ ਹਿੱਸਿਆਂ 'ਚ ਵੰਡਿਆ ਪਿਆ, ਪੰਥ ਇਕੱਠੇ ਹੋਣ ਦੀ ਗੱਲ ਕਰ ਰਹੇ ਕਿ ਪੰਥ ਇਕੱਠਾ ਹੁੰਦਾ ਤੇ ਅਸੀਂ ਕੁਝ ਵੀ ਫਤਿਹ ਕਰ ਸਕਦੇ, ਪਰ ਪੰਥ ਇਕੱਠਾ ਹੋਏਗਾ ਕਿਵੇਂ?
ਜੇ ਨੀਤ ਸਾਫ਼ ਹੋਵੇ ਤਾਂ ਇੱਕ ਜੈਕਾਰੇ ਨਾਲ ਇਕੱਠਾ ਹੋ ਜਾਂਦਾ ਪੰਥ, ਜੇ ਨੀਤ ਬੇਈਮਾਨ ਹੋਵੇ ਤਾਂ ਜੋ ਮਰਜ਼ੀ ਯਤਨ ਕਰ ਲਓ ਫਿਰ ਹੁੰਦਾ ਨਹੀਂ।
ਸਰ, ਉਹ ਤਾਂ ਧਰਮ ਨੂੰ ਲੈ ਕੇ ਤੁਸੀਂ ਗੱਲ ਕਰਤੀ ਨਾ ਕਿ ਧਰਮ ਨੂੰ ਲੈ ਕੇ, ਪਰ ਮੈਂ ਤਾਂ ਗੱਲ ਰਾਜਨੀਤਿਕ ਸਮੀਕਰਨ ਦੀ ਕਰ ਰਿਹਾ।
ਰਾਜਨੀਤਿਕ ਸਮੀਕਰਨ ਦੀ ਵੀ ਇਹੀ ਆ, ਜੇ ਸਾਡੀ ਲੀਡਰਸ਼ਿਪ ਅਸਲੀਅਤ ਨੂੰ ਪਹਿਚਾਣ ਲੇ, ਜੇ ਸਾਡੀ ਲੀਡਰਸ਼ਿਪ ਵਰਕਰਸ ਦੀ ਨਬਜ਼ ਨੂੰ ਪਹਿਚਾਣ ਲੇ, ਜੇ ਸਾਡੀ ਲੀਡਰਸ਼ਿਪ ਮਹਿਸੂਸ ਕਰ ਲੇ ਵੀ ਪੰਜਾਬ ਨੂੰ ਬਚਾਉਣ ਲਈ ਮਤਲਬ ਪੰਥਕ ਏਕਤਾ ਜ਼ਰੂਰੀ ਆ, ਸਾਨੂੰ ਈਗੋਇਜ਼ਮ ਖਤਮ ਕਰਨਾ ਚਾਹੀਦਾ, ਸਾਨੂੰ ਵਖਰੇਵੇਂ ਖਤਮ ਕਰਨੇ ਚਾਹੀਦੇ ਆ, ਤਾਂ ਮੇਰਾ ਖਿਆਲ ਆ ਕੋਈ ਦੇਰ ਨਹੀਂ ਲੱਗ ਸਕਦੀ।
ਪਰ ਵਡਾਲਾ ਸਾਹਿਬ ਨੇ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਜਿਹੜੇ sukhbir badal ਨੇ ਉਹ ਆਪਣਾ ਹੱਟ ਛੱਡ ਦੇਣ ਤੇ ਪੰਥ ਇਕੱਠਾ ਹੁੰਦਾ ਨਜ਼ਰ ਆਉਂਦਾ ਹੈਗਾ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਜਿਹੜਾ ਉਹ ਪੰਥ ਇਕੱਠਾ ਕਰ
ਵਡਾਲਾ ਸਾਹਿਬ ਨੇ ਇਹੀ ਕਿਹਾ ਵੀ 2 ਤਰੀਕ ਦਾ ਵਰਡਿਕਟ ਆ ਜਿਹੜਾ, ਉਹ ਕਿਸੇ ਤੇ ਕੰਡੀਸ਼ਨ ਤਾਂ ਲਾਉਂਦਾ ਨਹੀਂ ਸੀ, ਉਹ ਤਾਂ ਵੈਸੇ ਹੀ ਬਹਾਨਾ ਬਣਾ ਲਿਆ ਨਾ ਵੀ ਹੁਣ ਉਹ ਕਹਿਣ ਵੀ ਅਕਾਲ ਤਖਤ ਦਖਲ ਨਹੀਂ ਦੇ ਸਕਦਾ। ਇਹ ਕੌਣ ਕਹਿ ਸਕਦਾ, ਕੌਣ ਸੁਣ ਸਕਦਾ, ਕਿਵੇਂ ਸੱਚ ਹੋ ਸਕਦਾ ਵੀ ਜੇ ਕੋਈ ਕਹੇ ਵੀ ਅਕਾਲੀ ਦਲ ਦੇ ਮਸਲੇ 'ਚ ਅਕਾਲ ਤਖਤ ਕਿਉਂ ਦਖਲ ਦਿੰਦਾ? ਅਕਾਲੀ ਤਾਂ ਨਹੀਂ ਇਹ ਕਹਿ ਸਕਦੇ, ਅਕਾਲੀਆਂ ਦਾ ਲੀਡਰ ਨਹੀਂ ਇਹ ਕਹਿ ਸਕਦਾ। ਤੇ ਪਰ ਉਹ ਇਸ ਗੱਲ ਤੇ ਕਹਿਣ ਵੀ ਅਕਾਲ ਤਖਤ ਕੌਣ ਹੁੰਦਾ ਦਖਲ ਦੇਣ ਵਾਲਾ, ਇਸੇ ਕਰਕੇ ਪੌੜਾ ਪਿਆ। ਜੇ ਅਕਾਲ ਤਖਤ ਦੀ ਵਰਡਿਕਟ ਨੂੰ ਖਿੜੇ ਮੱਥੇ ਪ੍ਰਵਾਨ ਕਰ ਲੈਂਦੇ ਤਾਂ ਮੇਰਾ ਖਿਆਲ ਪੰਥ ਇਕੱਠਾ ਹੀ ਸੀ, ਫਿਰ ਤਾਂ ਰੌਲਾ ਹੀ ਮੁੱਕਿਆ ਸੀ। ਅੱਜ ਵੀ ਬੜਾ ਸਾਹਿਬ ਨੇ ਇਹੀ ਕਿਹਾ ਵੀ ਜੇ
ਫਿਰ ਤੁਹਾਨੂੰ ਲੱਗਦਾ ਕਿ ਵੱਡੇ ਬਾਦਲ ਸਾਹਿਬ ਹੁੰਦੇ, ਸੁਖਬੀਰ ਬਾਦਲ ਨੂੰ ਸਮਝਾਉਂਦੇ, ਸ਼ਾਇਦ ਇਹ ਹੁਣ ਤਾਂ ਮਸਲਾ ਸੋਲਵ ਆਊਟ ਹੋ ਜਾਂਦਾ। ਹੁਣ ਉਹਨਾਂ ਨੂੰ ਸਮਝਾਉਣ ਵਾਲਾ ਕੋਈ ਹੈ ਜਾਂ ਨਹੀਂ ਹੈ, ਜਾਂ ਫਿਰ ਹੁਣ ਤੁਸੀਂ ਯਤਨ ਕਰੋਗੇ ਸਮਝਾਉਣ ਦੇ?
ਦੇਖੋ, ਸਾਡੇ ਤਾਂ ਅਸੀਂ ਤਾਂ ਯਤਨ ਕਰਦੇ ਹੀ ਆ, ਅਸੀਂ ਤਾਂ ਪਹਿਲਾਂ ਵੀ ਯਤਨ ਕਰ ਰਹੇ ਸੀ। ਸਾਡੇ ਯਤਨਾਂ ਦਾ ਉਹਨੇ ਬੁਰਾ ਮਨਾਇਆ। ਜਿਹੜੀਆਂ ਗੱਲਾਂ ਅਕਾਲ ਤਖਤ ਸਾਹਿਬ ਨੇ ਕਹੀਆਂ ਉਹੀ ਅਸੀਂ ਕਹੀਆਂ ਸੀ, ਤੇ ਸਾਡੀਆਂ ਗੱਲਾਂ ਦਾ ਉਹਨੇ ਬੁਰਾ ਮਨਾਇਆ, ਸਾਨੂੰ ਪਾਰਟੀ ਚੋਂ ਕੱਢਤਾ। ਅਸੀਂ ਅੱਜ ਵੀ ਇਹੀ ਕਹਿੰਦੇ ਆ ਵੀ ਅੱਜ ਵੀ ਪੰਥ ਦੇ ਭਲੇ 'ਚ, ਪੰਜਾਬ ਦੇ ਭਲੇ 'ਚ ਇਹੀ ਆ ਵੀ ਅਸੀਂ ਸਾਰੇ ਮਤਭੇਦ ਭੁਲਾ ਕੇ ਇਕੱਠੇ ਹੋਈਏ। ਔਰ
ਤਾਂ ਹੀ ਇਹ ਬਾਗੀ ਗੁੱਟ ਬਣਿਆ ਕਿ ਜੇ ਪਾਰਟੀ ਚੋਂ ਨਾ ਕੱਢਦੇ ਤੇ ਫਿਰ ਸਹੀ ਸੀ।
ਨੈਚੁਰਲੀ ਫਿਰ ਜੇ ਸਾਡੀ ਗੱਲ ਮੰਨੀ ਜਾਂਦੀ ਜਾਂ ਰਾਏ ਨਾਲ ਚੱਲਦੇ, ਫਿਰ ਪਾਰਟੀ ਦਫਾੜ ਕਿਉਂ ਹੁੰਦੀ? ਮਤਲਬ ਪਾਰਟੀ 'ਚ ਰਾਏ ਦੇਣਾ ਕੋਈ ਪਾਪ ਥੋੜ੍ਹਾ ਆ, ਗੁਨਾਹ ਥੋੜ੍ਹਾ ਆ। ਤੇ ਜੇ ਇਹ ਕਹੇ ਕਿ ਵੀ ਕਿਉਂ ਰਾਏ ਦਿੰਦੇ ਆ, ਤੁਸੀਂ ਪਾਰਟੀ 'ਚ ਰਹਿ ਨਹੀਂ ਸਕਦੇ, ਫਿਰ ਆਹੀ ਦਫਾੜ ਹੁੰਦਾ ਜਿਵੇਂ ਹੋਇਆ।
ਅੱਛਾ, ਇੱਕ ਗੱਲ ਮੈਂ ਜਾਣਨਾ ਚਾਹੁੰਦਾ ਹੈਗਾ ਕਿ ਚਲੋ ਇਹ ਤਾਂ ਅਕਾਲੀ ਦਲ ਦਾ ਅੰਦਰੂਨੀ ਮਸਲਾ ਹੈਗਾ ਆ। ਇੱਕ ਪਾਸੇ ਚੋਣਾਂ ਤੋਂ ਜਿਹੜਾ ਕਮਬੈਕ ਹੋਇਆ ਹੈ ਅਕਾਲੀ ਦਲ, ਕਿਉਂਕਿ VOTING share ਵਧਿਆ, ਪਰ ਦੂਸਰੇ ਪਾਸੇ ਇਹ ਗੱਲ ਕੀਤੀ ਜਾਵੇ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਕੈਪਟਨ ਅਮਰਿੰਦਰ ਸਿੰਘ, ਬੀਜੇਪੀ 'ਚ ਚਲੇ ਗਏ ਨੇ। ਹਾਲਾਂਕਿ ਉਹਨਾਂ ਵੱਲੋਂ ਜਦੋਂ ਸਟੇਟਮੈਂਟ ਦਿੱਤੀ ਗਈ, ਉਹਦੇ ਬਾਅਦ ਆਮ ਆਦਮੀ ਪਾਰਟੀ ਦੇ ਜਿਹੜੇ ਖਜ਼ਾਨਾ ਮੰਤਰੀ ਆ ਹਰਪਾਲ ਚੀਮਾ ਵੱਲੋਂ ਸਟੇਟਮੈਂਟ ਆਉਂਦੀ ਕਿ ਬੀਜੇਪੀ 'ਚ ਸੀ ਜਦੋਂ ਇਹ ਸੀਐਮ ਵੀ ਰਹੇ ਆ, ਲੇਕਿਨ ਹੁਣ ਤਾਂ ਇਹ ਬੀਜੇਪੀ 'ਚ ਹੈ, ਕਾਫੀ ਸਾਲਾਂ ਤੋਂ ਬੀਜੇਪੀ 'ਚ ਹੋ ਗਏ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਕਾਲੀ ਦਲ ਬੀਜੇਪੀ ਇਕੱਠੀ ਹੋਣੀ ਜ਼ਰੂਰੀ, ਬਾਰ-ਬਾਰ ਉਸ ਚੀਜ਼ ਨੂੰ ਲੈ ਕੇ ਮੀਡੀਆ ਦੇ ਅੱਗੇ ਆ ਰਹੇ ਨੇ। ਕੀ ਲੱਗ ਰਿਹਾ ਕਿ ਤੁਹਾਨੂੰ ਉੱਪਰ ਬੀਜੇਪੀ ਨਹੀਂ ਸੁਣ ਪਾ ਰਹੀ ਹੈ ਉਹਨਾਂ ਨੂੰ, ਜਾਂ ਉਹ ਚਾਹੁੰਦੇ ਨੇ ਕਿ ਵਾਕਈ ਅਕਾਲੀ ਦਲ ਇਕੱਠਾ ਹੋਵੇ ਤੇ ਸੱਤਾ ਵਾਪਸੀ ਹੋਵੇ?
ਦੇਖੋ, ਇਹ ਤਾਂ ਉਹ ਦੱਸ ਸਕਦੇ ਆ, ਪਰ ਇੱਕ ਗੱਲ ਜ਼ਰੂਰ ਆ ਵੀ ਹਰ ਬੰਦੇ ਦੀ ਆਪਣੀ ਰਾਏ ਹੁੰਦੀ ਆ, ਹਰ ਬੰਦੇ ਦੀ ਆਪਣੀ ਸੋਚ ਹੁੰਦੀ ਆ। ਪਾਰਟੀ ਦੀ ਸੋਚ ਹੋਰ ਆ, ਜਾਂ ਪਾਰਟੀ ਨੇ ਕਹਿ ਵੀ ਦਿੱਤਾ ਵੀ ਉਹਦੀ ਆਪਦੀ ਸੋਚ ਆ, ਸਾਡੀ ਕੋਈ ਸੋਚ ਨਹੀਂ ਹੈ। ਬੀਜੇਪੀ ਦੀ ਲੀਡਰਸ਼ਿਪ ਨੇ ਇਹ ਕਹਿ ਤਾ ਤੇ ਵੀ ਉਹਦੀ ਆਪਦੀ ਸੋਚ ਆ, ਇਹ ਵੱਖਰੀ ਗੱਲ ਆ। ਹਰ ਬੰਦਾ ਆਪਦੀ ਰਾਏ ਤਾਂ ਦੇ ਸਕਦਾ, ਆਪਣੀ ਗੱਲ ਤਾਂ ਕਹਿ ਸਕਦਾ। ਜੋ ਕੈਪਟਨ ਅਮਰਿੰਦਰ ਸਿੰਘ ਨੇ ਕਹੀ ਆ, ਉਹ ਸੱਚਮੁੱਚ ਸੋਚ ਸਕਦਾ, ਉਹਨੂੰ ਮਹਿਸੂਸ ਹੁੰਦਾ ਵੀ ਸ਼ਾਇਦ ਇਹੀ ਇੱਕ ਹੱਲ ਆ।
ਪਰ ਉਹਨਾਂ ਨੇ ਇਹ ਨਹੀਂ ਦੱਸਿਆ ਕਿਹੜੇ ਅਕਾਲੀ ਦਲ ਨਾਲ ਗੱਠਜੋੜ ਹੋਣਾ ਚਾਹੀਦਾ ਹੈ। ਤੁਹਾਨੂੰ ਕੀ ਲੱਗਦਾ ਕਿਹੜੇ ਅਕਾਲੀ ਦਲ ਦੀ ਗੱਲ ਹੋ ਰਹੀ, ਤੁਹਾਡੇ ਅਕਾਲੀ ਦਲ ਦੀ ਕਿ ਸੁਖਬੀਰ ਬਾਦਲ ਵਾਲੇ?
ਇਹ ਤਾਂ ਉਹੀ ਦੱਸ ਸਕਦੇ ਨੇ, ਪਰ ਅਸੀਂ ਇਸ ਬਾਰੇ ਅਸੀਂ ਤਾਂ ਕੁਛ ਨਾ ਕਹਿ ਸਕਦੇ ਵੀ ਕਿਹੜੇ ਅਕਾਲੀ ਦਲ ਬਾਰੇ ਕਹਿੰਦੇ ਨੇ। ਪਰ ਇੱਕ ਗੱਲ ਉਹਨੇ ਜੋ ਕਹੀ ਆ, ਉਹਨੇ ਆਪਦੀ ਸੋਚ ਚੋਂ ਕਹੀ ਆ। ਮਤਲਬ ਹਰ ਬੰਦੇ ਦੀ ਆਪਣੀ ਸੋਚ ਆ, ਤੇ ਉਹਨਾਂ ਦੀ ਜਿਹੜੀ ਪਾਰਟੀ ਆ, ਉਹ ਆਪਣੀ ਪਾਰਟੀ ਦੀ ਉਹਨਾਂ ਦੀ ਆਪਣੀ ਸੋਚ ਆ।
ਪਿੱਛੇ ਕਿਉਂਕਿ ਸੁਖਬੀਰ ਬਾਦਲ ਦੇ ਧੜੇ ਵੱਲੋਂ ਵੀ ਇਹ ਆਰੋਪ ਲਗਾਏ ਗਏ ਸੀ ਕਿ ਜਿਹੜਾ ਬਾਗੀ ਧੜਾ ਹੈਗਾ ਉਹ ਬੀਜੇਪੀ ਸਮਰਥਨ ਹੈਗਾ, ਬੀਜੇਪੀ ਨੂੰ ਸਪੋਰਟ ਕਰਦਾ ਹੈਗਾ ਆ, ਸਾਡੇ ਖਿਲਾਫ ਜਿਹੜਾ ਚੱਲਦਾ ਬੀਜੇਪੀ ਦੇ ਨਾਲ, ਮਤਲਬ ਤੁਹਾਡੇ ਧੜੇ ਦੀ ਇਹ ਗੱਲ ਹੀ ਹੋ ਰਹੀ ਸੀਗੀ। ਤੇ ਲੱਗ ਰਿਹਾ ਕਿ ਤੁਹਾਡੇ ਧੜੇ ਨਾਲ ਵਾਕਈ ਬੀਜੇਪੀ ਦਾ ਜਿਹੜਾ ਲਗਾਅ?
ਉਹ ਸੁਖਬੀਰ ਸਿੰਘ ਬਾਦਲ ਹੁਣੀ ਤਾਂ ਹਰ ਗੱਲ, ਜੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਚਲੇ ਗਏ, ਆਪਣਾ ਆਪਣੀ ਗਲਤੀ ਮੰਨਣ ਲਈ, ਉਹ ਕਹਿੰਦਾ ਨਾਗਪੁਰ ਆਏ ਨੇ ਭੇਜਿਆ, ਬੀਜੇਪੀ ਵਾਲੇ ਨੇ ਭੇਜਿਆ, ਵੀ ਅਕਾਲ ਤਖਤ ਸਾਹਿਬ ਤੇ ਜਾਣਾ ਗੁਨਾਹ ਪਾਪ ਆ ਕੋਈ, ਤੇ ਅਕਾਲ ਤਖਤ ਸਾਹਿਬ ਤੇ ਜਾਣ ਵਾਸਤੇ ਬੀਜੇਪੀ ਦੀ ਸਿਫਾਰਸ਼ ਦੀ ਲੋੜ ਆ। ਮਤਲਬ ਅੱਛਾ, ਆਪ ਆਪਣੇ ਤਰਲੇ ਕਰਕੇ, ਮਿੰਨਤਾਂ ਕਰਕੇ ਆਪਣੀ ਬੇਟੀ ਦੀ ਸ਼ਾਦੀ ਤੇ ਤਾਂ ਬੀਜੇਪੀ ਦੀ ਲੀਡਰਸ਼ਿਪ ਨੂੰ ਸੱਦ ਲਵੇ। ਹਾਂਜੀ, ਜਿਹੜੇ ਉਹਨਾਂ ਨਾਲ ਸਾਥ ਨਿਭਾਉਂਦੇ ਰਹੇ, ਸੰਘਰਸ਼ਾਂ ਵਿੱਚ ਡਾਂਗਾਂ ਖਾਂਦੇ ਰਹੇ, ਜੇਲ੍ਹਾਂ ਕੱਟਦੇ ਰਹੇ, ਉਹਨਾਂ ਨੂੰ ਸ਼ਾਦੀ ਤੇ ਸੱਦਿਆ ਨਹੀਂ ਤੇ ਬੀਜੇਪੀ ਵਾਲਿਆਂ ਨੂੰ ਸੱਦਿਆ। ਤੇ ਉਹ ਫੇਰ ਵੀ ਬੀਜੇਪੀ ਨੂੰ ਕਹਿੰਦਾ ਵੀ ਮੈਂ ਬੀਜੇਪੀ ਨਾਲ ਨਹੀਂ। ਤੇ ਮਤਲਬ ਕਹਿਣਾ ਕੁਛ, ਕਰਨਾ ਕੁਛ, ਤਾਂ ਹੀ ਅੱਜ ਜੇ ਵਿਸ਼ਵਾਸ ਨਹੀਂ ਰਿਹਾ ਨਾ ਲੋਕਾਂ ਦਾ, ਇਸੇ ਕਰਕੇ ਨਹੀਂ ਰਿਹਾ ਵੀ ਕਹਿੰਦੇ ਕੁਛ ਆ, ਕਰਦੇ ਕੁਛ।
ਪਰ ਮੈਂ ਜੀ ਇੱਕ ਸਵਾਲ ਹੋਰ ਕਰਨਾ ਚਾਹੁੰਦਾ, ਮਜੀਠੀਆ ਦੇ ਜੇਲ੍ਹ ਜਾਣ ਤੋਂ ਬਾਅਦ ਲੱਗ ਰਿਹਾ ਸੀ ਕਿ ਅਕਾਲੀ ਦਲ ਕਿਤੇ ਹੋਰ ਨਾ ਡਾਊਨ ਹੋ ਜਾਏ, ਲੇਕਿਨ ਜਿਸ ਤਰ੍ਹਾਂ ਤਰਨ ਤਾਰਨ ਦੇ ਇਲੈਕਸ਼ਨਾਂ ਦੇ ਵਿੱਚ ਰਿਜ਼ਲਟ ਆਏ ਨੇ, ਉੱਥੋਂ ਲੱਗ ਰਿਹਾ ਕਿ ਅਕਾਲੀ ਦਲ ਤਾਂ ਅਪ ਹੋਣਾ ਸ਼ੁਰੂ ਹੋ ਗਿਆ ਹੈਗਾ। ਲੋਕ ਜਿਹੜੇ ਨੇ ਉਹ ਵੀ ਅਕਾਲੀ ਦਲ ਨਾਲ ਜੁੜਨਾ ਸ਼ੁਰੂ ਹੋ ਗਏ ਨੇ, ਪਰ ਇਹ ਗੁੱਟਬਾਜੀ ਕਿਉਂ ਨਹੀਂ ਜੁੜ ਪਾ ਰਹੀ? ਇਹ ਸਮਝਣਾ।
ਮੈਂ ਕਹਿੰਦਾ ਵੀ ਤੁਹਾਨੂੰ ਮਤਲਬ ਦੇਖੋ, ਇਹ ਵੱਖਰੀ ਗੱਲ ਆ ਵੀ ਨਤੀਜਾ ਇਹੀ ਕਹਿੰਦਾ ਵੀ ਜੇ ਸਾਰੀਆਂ ਪੰਥਕ ਧਿਰਾਂ ਹੋਣ ਤਾਂ ਅਕਾਲੀ ਦਲ ਮੁੜ ਸੱਤਾ 'ਚ ਆ ਸਕਦਾ, ਨਤੀਜੇ ਦੇ ਸੰਕੇਤ ਇਹੀ ਨੇ। ਪਰ ਜਿੱਥੇ ਤੱਕ ਗਿਣਤੀ ਮਿਣਤੀ, ਉਹ ਗਿਣਤੀ ਮਿਣਤੀ ਕਿਸੇ ਪਾਰਟੀ ਦੀ, ਕਿਸੇ ਲੀਡਰ ਦੇ ਹੱਕ 'ਚ ਨਹੀਂ ਹੈ। ਉਹ ਤਾਂ ਗਿਣਤੀ ਮਿਣਤੀ ਤਾਂ ਜਿਹੜੇ ਉਮੀਦਵਾਰ ਉਧਾਰੇ ਲੈਣ ਕੇ, ਉਮੀਦਵਾਰਾਂ ਦੀ ਆਪਦੀ ਵੋਟ ਕਰਕੇ ਇਹ ਗਿਣਤੀ ਮਿਣਤੀ ਆਈ ਆ।
Sukhbir badal ਨੂੰ ਕੁਝ ਦੇਣਾ ਚਾਹੋਗੇ ਸੰਦੇਸ਼?
ਹਾਂਜੀ, Sukhbir badal ਨੂੰ ਤਾਂ ਅਸੀਂ ਬਾਰ-ਬਾਰ ਇਹੀ ਕਹਿੰਦੇ ਆ ਵੀ ਅਕਾਲੀ ਵਰਕਰਾਂ ਨੂੰ ਬਚਾਉਣਾ, ਪੰਥ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ।
Sukhbir badal ਨੂੰ ਕੁਝ ਕਹਿਣਾ ਚਾਹੋਗੇ?
ਜੇ ਪੰਜਾਬ ਦਾ ਭਲਾ ਚਾਹੁੰਦੇ ਹੋ ਤਾਂ 2 ਤਰੀਕ ਨੂੰ ਜਿਹੜਾ ਵਰਡਿਕਟ ਆਇਆ ਸੀ ਉਹਤੇ ਆਪਾਂ ਅਮਲ ਕਰੀਏ ਔਰ ਪੰਥ ਨੂੰ ਇਕੱਠਾ ਕਰੀਏ, ਇੱਕ ਸਾਂਝੀ ਆਵਾਜ਼ ਪੰਥਕ ਧਿਰਾਂ ਦੀ ਬਣਾ ਕੇ ਪੰਜਾਬ ਦੇ ਮਸਲੇ ਹੱਲ ਕਰਾਈਏ, ਪੰਜਾਬ ਨੂੰ ਬਚਾਈਏ, ਜਿਹੜਾ ਪੰਥ ਤੇ ਪੰਜਾਬ ਚਾਹੁੰਦਾ ਸੋ ਉਹ ਤੇ ਅਮਲ ਕਰੀਏ। ਇਹ ਅਸੀਂ ਜ਼ਰੂਰ ਅਪੀਲ ਉਹਨਾਂ ਨੂੰ ਕਰਦੇ ਹਾਂ।
ਬਿਲਕੁਲ। ਸੋ ਇਹ ਸਨ ਚੰਦੂਮਾਜਰਾ ਜੀ, ਇਹਨਾਂ ਨਾਲ ਗੱਲਬਾਤ ਕੀਤੀ। ਇਹਨਾਂ ਨੇ ਕਿਹਾ ਹੈਗਾ ਕਿ ਅਕਾਲੀ ਦਲ ਅਤੇ ਪੰਥ ਨੂੰ ਜੇ ਬਚਾਉਣਾ ਤੇ sukhbir badal ਜਿਹੜਾ ਉਹਨਾਂ ਦੀ ਗੱਲਾਂ ਮੰਨ ਲੈਣ, ਔਰ ਕਿਤੇ ਨਾ ਕਿਤੇ ਉਹਨਾਂ ਨੇ ਇਹ ਵੀ ਕਿਹਾ ਹੈਗਾ ਕਿ ਅਗਰ ਗੱਠਜੋੜ ਹੁੰਦਾ ਹੈਗਾ ਤੇ ਵਾਕਈ ਸੱਤਾ ਵਾਪਸੀ ਵੀ ਹੋ ਸਕਦੀ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।